ਮੰਮੀ।
ਕੀ ਆ ਪੁੱਤ?
ਰੋਟੀ ਪੱਕ ਗਈ ਆ?
ਪੁੱਤ ਰੋਟੀ ਤੇ ਨਹੀਂ ਅਜੇ ਪੱਕੀ, ਆਈ ਤੇ ਛੁੱਟੀ ਸੀਗੀ।
ਹਾਂ।
ਇਹ ਤੇ ਮੈਡਮ ਮੈਨੂੰ ਲੱਗਦਾ ਅੰਦਰ ਬਾਹਰ ਹੀ ਹੋਣੀ ਵੜਦੀ ਨਿਕਲਦੀ, ਤੇ ਮੈਂ ਕਿਹਾ ਧੁੱਪ ਚੜ ਜਾਣੀ ਤੇ ਪਹਿਲਾਂ ਮੈਂ ਇੱਧਰਲਾ ਵਿਹੜਾ ਹੁਣ ਤੇ ਫਿਰ ਮੈਂ ਉਧਰੋਂ ਕਰਦੀ ਆ।
ਫਿਰ ਅੱਜ ਆਲੂ ਵਾਲੇ ਪਰੌਂਠੇ ਬਣਾ ਲਓ।
ਆਲੂ ਵਾਲੇ ਪਰੌਂਠੇ?
ਆਹੋ।
ਚੱਲ ਆਲੂ ਵਾਲੇ ਬਣਾ ਲੈਨੇ ਆ।
ਆ ਫਿਰ ਬਣਾ ਲਓ।
ਇਹ ਆ ਵੀ ਛੁੱਟੀ ਵਾਲੇ ਦਿਨ ਚੱਲ ਕੁਛ ਨਾ ਕੁਛ ਵਧੀਆ ਜਿਹਾ ਬਣ ਜਾਣਾ।
ਦਹੀਂ ਹੈਗਾ ਵਾ ਨਾ?
ਹਾਂ ਦਹੀਂ ਵਾਧੂ ਪੁੱਤ, ਸਭ ਕੁਛ ਹੈਗਾ ਵਾ, ਮੱਖਣ ਵਾ ਉੱਤੇ ਰੱਖ ਕੇ ਦਊਂਗੀ ਆਪਣੇ ਪੁੱਤ ਨੂੰ।
ਹਾਂ ਫਿਰ। ਫਿਰ ਬਣਾ ਦਿਓ।
ਨਾਲੇ ਗੁਰਵਰ ਨੂੰ ਲਾ ਕੇ ਦਊਂਗਾ ਦਊਂਗੀ ਨਿੱਕੀ ਆਲੂ ਵਾਲੀ ਤੇ ਤੈਨੂੰ ਲਾ ਕੇ ਦਊਂਗੀ ਵੱਡੀ ਆਲੂ ਵਾਲੀ, ਤੇ ਫਿਰ ਲਾਗੇ ਬਿਠਾ ਕੇ ਆਖਾਂਗੇ ਨਾ ਪਹਿਲਾਂ ਕੌਣ ਪਹਿਲੋਂ ਖਾਂਦਾ ਵਾ, ਹਨਾ?
ਆਹੋ। ਹਾਂ।
ਉਹ ਵੀ ਬੜੀ ਸ਼ੈਤਾਨੀ ਕਰਦਾ ਓਦਾਂ।
ਤੇ ਗੁਰੂ ਉੱਠਿਆ ਵਾ?
ਆਹੋ ਉੱਠਿਆ ਵਾ ਕੇ ਗੁਰਵਰ ਵੀ ਖੇਡਣ ਡਿਆ।
ਚੱਲ ਉਹਨੂੰ ਮੈਂ ਦੱਸਦਾ ਆਲੂ ਵਾਲੇ ਪਰੌਂਠੇ, ਉਹ ਉਹਦੇ ਖਾਂਦਾ ਬੜੇ।
ਆਹ ਚੱਲ ਉਹਦੇ ਨਾਲ ਵੀ ਕਰ ਲਾ ਸਲਾਹ, ਮੈਂ ਇੰਨਾ ਇਕੱਠਾ ਕਰਕੇ ਨਾ ਆਉਣੀ ਆ ਫਿਰ।
ਠੀਕ ਹੈ।
ਆਹੋ ਇੱਥੇ ਧੁੱਪ ਚੜ ਜਾਣੀ, ਇੱਥੇ ਮੁੜ ਕੇ ਜੀ ਨਹੀਂ ਕਰਨਾ ਹੁਣ ਨੂੰ। ਤੇ ਮੈਡਮ ਨੇ ਤੇ ਅੱਜ ਹੁਣ ਛੁੱਟੀ ਆ, ਵੇਖੋ ਕੀ ਕਰਦੀ ਅੱਜ ਤੇ ਨਾ ਘਰ ਦੀ ਵੀ ਜ਼ਿਆਦਾ ਸਫਾਈ ਕਰਨੀ ਪੈਣੀ ਆ। ਛੁੱਟੀ ਦਾ ਕਰਕੇ ਹੱਥੋਂ ਹੱਥੀ ਦੋਵੇਂ ਜਾਣੀਆਂ ਕਰਾਂਗੇ ਨਾ, ਗਾੜੀਆਂ ਗਾੜੀਆਂ ਹੁੰਜ ਕੇ ਚਲ ਜਾਂਦੀ ਆ ਤੇ ਛੁੱਟੀ ਵਾਲੇ ਦਿਨ ਹੀ ਦਾ ਆਉਣਾ ਇਹਨੇ ਵੀ ਮੇਰੇ। ਮੈਂ ਆਖਣਾ ਹੁਣ ਕਰ ਸਭ ਚਾਦਰਾਂ ਚੂਦਰਾਂ ਧੋ ਤੇ ਨਾਲੇ ਸਾਰਾ ਸਾਫ਼ ਕਰ।
ਗੁਰਵਰ ਓਏ, ਆਲੂ ਵਾਲੇ ਪਰੌਂਠੇ ਖਾਣੇ ਹੀ ਆ? ਕਿੰਨੇ ਖਾਣੇ ਆ?
ਕਿੰਨੇ ਖਾਣੇ ਓਏ?
ਦਾਦੂ ਅੱਜ ਆਲੂ ਵਾਲੇ ਪਰੌਂਠੇ ਲੱਗੇ ਬਣ।
ਹੈਂ, ਆਲੂ ਵਾਲੇ ਪਰੌਂਠੇ ਲੱਗੇ ਬਣ?
ਹਾਂ। ਹਾਂ।
ਲੈ ਮਜ਼ਾ ਆਊ ਅੱਜ ਫਿਰ। ਹੈਂ,
ਆ ਖੇਡਣ ਚਲੀਏ ਬਾਹਰ।
ਲੈ ਚੱਲ ਜਾ, ਭਾਣਾ ਖੇੜਿਆ ਤੁਹਾਡੇ ਮੇਰੇ ਨੂੰ।
ਆ ਘੁੰਮ ਕੇ ਆਈਏ।
ਹਾਂ ਚੱਲ ਜਾ। ਲੈ ਵੀ ਸ਼ੁਕਰ ਅੱਜ ਆਲੂ ਵਾਲੇ ਪਰੌਂਠੇ ਤੇ ਬਣਨਗੇ। ਸੁਲਾ ਸਫਾਈ ਆ ਜਾਪਦੀ ਅੱਜ ਬਾਹਰ ਜਾਪਦੀਆਂ ਦੋਵੇਂ ਦਰਾਣੀ ਜਠਾਣੀ ਡਈਆਂ, ਨਹੀਂ ਤੇ ਚੌਂਕੇ ਤੋਂ ਲੜਦੀਆਂ ਰਹਿੰਦੀਆਂ ਜੀ, ਇੱਕ ਦੂਜੇ ਲਈ ਵੇਂਹਦੀਆਂ ਰਹਿੰਦੀਆਂ ਪਹਿਲਾਂ ਕੌਣ ਰਸੋਈ 'ਚ ਵੜਦੀ ਹੈ। ਚੱਲ ਇਹ ਮੇਰੇ ਹਿਸਾਬ ਨਾਲ ਉਹਦੇ ਨੇ ਕਿਹਾ ਹੋਣਾ ਅੱਜ ਵੀ ਪਰੌਂਠੇ ਖਾਣੇ ਆ, ਉਹਦੇ ਬਹਾਨੇ ਆਪਾਂ ਵੀ ਦੋ ਦੋ ਖਾ ਲਾਂਗੇ ਹੁਣ, ਨਹੀਂ ਤੇ ਕਦੀ ਅਰਬੀ ਤੇ ਕਦੀ ਕੁਛ ਤੇ ਕਦੀ ਕੁਛ, ਸੁੱਕੀਆਂ ਮਿੱਠੀਆਂ ਜਿਹੀਆਂ ਖਵਾ ਦਿੰਦੀਆਂ ਸਾਨੂੰ। ਚੱਲ ਮਣਾ ਅੱਜ।
ਚੱਲ ਰੋਟੀਆਂ ਤੇ ਗਈਆਂ ਪੱਕ। ਅੱਜ ਤਾਂ ਹੁਣ ਮੇਰੀ ਸਿਫਤ ਹੋਊਗੀ ਨਾ, ਅੱਜ ਸਾਰਾ ਹੀ ਕੰਮ ਹੋ ਗਿਆ ਵਾ। ਸੋ ਮੈਂ ਨਾ ਅੱਜ ਉੱਠੀ ਵੀ ਲੇਟ ਆ ਤੇ ਕੰਮ ਇਹਨਾਂ ਦੇ ਸਾਹਮਣੇ ਸਾਹਮਣੇ ਕੀਤਾ ਨਾ, ਹੁਣ ਤਾਂ ਸਿਫਤ ਕਰਨਗੀਆਂ ਨਾ ਮੇਰੀ। ਦੀਦੀ ਪਤਾ ਨਹੀਂ ਕਿੱਥੇ ਗਏ ਵਾ। ਉਹਨਾਂ ਪਿੱਛੋਂ ਰੋਟੀਆਂ ਪੱਕੀਆਂ ਵਾ ਤੇ ਹੁਣ ਸਾਰਿਆਂ ਨੂੰ ਫੜਾ ਦਿੱਤੀਆਂ ਜਾਣ ਤੇ ਮੈਂ ਵਿਹਲੇ ਹੋ ਜਾਈਏ ਭਾਂਡੇ ਭੁੰਡੇ ਮਾਂਜ ਕੇ। ਪਰ ਇਹਨਾਂ ਨੇ ਕੰਮ ਲਮਕਾ ਹੀ ਛੱਡਣਾ ਹੁੰਦਾ ਵਾ। ਛੁੱਟੀ ਵਾਲੇ ਦਿਨ ਨਾ ਸਾਰਾ ਦਿਨ ਹੀ ਬਸ ਇੱਦਾਂ ਹੀ ਲੰਘ ਜਾਂਦਾ ਵਾ। ਕਦੀ ਇੱਕ ਨੇ ਰੋਟੀ ਖਾ ਲਈ, ਕਦੀ ਦੂਜੇ ਨੇ ਖਾ ਲਈ। ਚਲ ਮੈਂ ਤਾਂ ਪਕਾ ਲਈਆਂ, ਹੁਣ ਆਪੇ ਦੀਦੀ ਫੜਾ ਦੇਣਗੇ।
ਚਲੋ ਹੁਣ ਮੈਂ ਆਲੂ ਉਬਲਣੇ ਰੱਖਾਂ ਤੇ ਹੱਥੋਂ ਹੱਥੀ ਰੋਟੀਆਂ ਲਾਈਏ। ਗੁਰਪ੍ਰੀਤ।
ਹਾਂਜੀ।
ਨਿਆਣੇ ਆਖਣ ਡੇ ਆ ਵੀ ਆਲੂ ਵਾਲੇ ਪਰੌਂਠੇ ਖਾਣੇ ਆ ਤੇ ਮੈਂ ਆਖਣ ਡਈ ਆ ਮੈਂ ਆਲੂ ਉਬਲਣੇ ਰੱਖਦੀ ਆ, ਤੂੰ ਆਟਾ ਗੁੰਨ ਲਾ।
ਮੈਂ ਤਾਂ ਰੋਟੀਆਂ ਪਕਾ ਵੀ ਲਈਆਂ, ਨਾਲੇ ਮੈਂ ਸਬਜ਼ੀ ਵੀ ਬਣਾ ਲਈ ਆ।
ਹਾਂ ਹਾਏ ਕੀ ਕਰਦੀ ਆ ਤੂੰ ਗੋਪੀ? ਜੇ ਤੂੰ ਅੱਜ ਘਰ ਹੀ, ਤੂੰ ਅੱਜ ਹੀ ਪੁੱਛ ਲੈਨੀ ਓ। ਤੈਨੂੰ ਵੀ ਪਤਾ ਵਾ ਵੀ ਨਿਆਣਿਆਂ ਨੂੰ ਵੀ ਛੁੱਟੀ ਆ, ਤੈਨੂੰ ਵੀ ਛੁੱਟੀ ਆ। ਛੁੱਟੀ ਵਾਲੇ ਦਿਨ ਕਿੰਨਾ ਹੁੰਦਾ ਆਰ ਪਾਰ ਜਿਹਾ ਵੀ ਚੱਲ ਕੋਈ ਵੱਖਰਾ ਜਿਹਾ ਬਣਾਈਏ। ਹੈ ਤੇ ਚੱਲ ਕੋਈ ਵੱਖਰੀ ਆਈਟਮ ਨਹੀਂਗੀ ਇਹ, ਪਰ ਇਹ ਵੀ ਇਹ ਰੋਟੀ ਪਕਾਉਣ ਨੂੰ ਘੜੀ ਵੱਧ ਲੱਗਦੀ ਆ। ਤੇ ਚੱਲ ਮੈਂ ਮੁੰਡਾ ਮੈਨੂੰ ਕਹਿਣ ਡਿਆ ਉਹਦੇ ਵੀ ਮੰਮੀ ਰੋਟੀਆਂ ਲਾਓ ਆਲੂ ਵਾਲੀਆਂ, ਤੇ ਮੈਂ ਕਿਹਾ ਗੁਰਵਰ ਨੂੰ ਵੀ ਨਿੱਕੀ ਪਰੌਂਠੀ ਲਾ ਕੇ ਦੇਵਾਂਗੇ, ਤੇ ਅਸੀਂ ਬਾਹਰ ਮਾਂ ਪੁੱਤ ਸਲਾਮਾਂ ਕਰਦੇ ਆਉਂਦੇ ਤੇ ਤੂੰ ਗਾੜੀ ਥੱਬਾ ਰੋਟੀਆਂ ਦਾ ਫਿਰ ਲਾ ਕੇ ਰੱਖ ਦਿੱਤਾ ਹੋਣਾ ਵਾ।
ਨਹੀਂ ਤੇ ਤੁਸੀਂ ਮੈਨੂੰ ਪਹਿਲਾਂ ਦੱਸ ਦਿੰਦੇ ਤਾਂ ਮੈਂ ਪਹਿਲਾਂ ਕਰ ਲੈਂਦੀ। ਹੁਣ ਕਿੰਨੇ ਸਬਜ਼ੀ ਬਣਾਉਣ ਨੂੰ ਵੀ ਤੇ ਟਾਈਮ ਲੱਗਾ ਹੀ ਆ।
ਤੇ ਲੱਗਾ ਤੇ ਪਰ ਫੇਰ ਵੀ ਸਲਾਹ ਹੀ ਬੰਦਾ ਕਰ, ਜੇ ਤੂੰ ਹੀ ਕਹਿਣਾ ਵੀ ਅੱਜ ਛੁੱਟੀ ਆ ਤੇ ਅੱਜ ਦੀਦੀ ਆਲੂਆਂ ਵਾਲੇ ਲਾ ਲਈਏ, ਨਾਲ ਨਿਆਣੇ ਖਾ ਲੈਣਗੇ, ਨਾਲੇ ਬੀਜੀ ਖਾ ਲੂਗੀ ਗਰਮ ਗਰਮ ਫੁਲਕਾ। ਮੈਂ ਤਾਂ ਕਿਤੇ ਜਦੋਂ ਰੋਟੀ ਲਾਉਣੀ ਮੈਂ ਉਦੋਂ ਬੀਬੀ ਨੂੰ ਪੁੱਛਦੀ, ਬੀਜੀ ਫੁਲਕਾ ਲਾ ਦਾਂ? ਉਹ ਕਹਿੰਦੇ ਲਾ ਦੋ, ਫੇਰ ਲਾ ਕੇ ਫੜਾਉਣੀ ਆ। ਅੱਜ ਜੇ ਛੁੱਟੀ ਵਾਲੇ ਦਿਨ ਵੀ ਪਹਿਲਾਂ ਹੀ ਲਾ ਕੇ ਸੱਥਰਾ ਰੱਖ ਦੇਣਾ ਵਾ ਤੇ ਕੀ ਫਾਇਦਾ ਵਾ ਫੇਰ ਤੁਰੇ ਫਿਰਨ ਦਾ ਜੇ ਠੰਡੀਆਂ ਹੀ ਰੋਟੀਆਂ ਖਾਣੀਆਂ ਤੇ।
ਨਹੀਂ, ਤੁਸੀਂ ਮੈਨੂੰ ਰੋਜ਼ ਹੀ ਕਹਿੰਦੇ ਰਹਿੰਦੇ ਆ ਵੀ ਇਹਨੇ ਸਬਜ਼ੀ ਨਹੀਂ ਬਣਾਈ, ਰੋਟੀ ਨਹੀਂ ਪਕਾਈ। ਮੈਂ ਕਿਹਾ ਮੇਰੀ ਸਿਫਤ ਹੋਊਗੀ ਅੱਜ ਵੀ ਮੈਂ ਸਬਜ਼ੀ ਵੀ ਬਣਾ ਲਈ ਤੇ ਮੈਂ ਰੋਟੀਆਂ ਵੀ ਲਾ ਲਈਆਂ ਵਾ।
ਉਹ ਸਿਫਤ ਆਪਣੀ ਆਪੇ ਨਹੀਂ ਹੁੰਦੀ, ਕੋਈ ਸਿਫਤ ਕਰੇ ਤੇ ਫੇਰ ਹੁੰਦੀ ਆ। ਇਹ ਥੋੜਾ ਵੀ ਆਪੇ ਮੈਂ ਰੱਜੀ ਪੁੱਜੀ ਤੇ ਆਪੇ ਮੇਰੇ ਬੱਚੇ ਜੀਣ, ਮੈਂ ਰੋਟੀਆਂ ਪਕਾ ਲਈਆਂ ਤੇ ਮੇਰੀ ਸਿਫਤ ਹੋ ਜਾਣੀ ਆ। ਅੱਜ ਛੁੱਟੀ ਵਾਲਾ ਦਿਨ ਵਾ, ਅੱਜ ਸਫਾਈ ਦਾ ਵੀ ਕਿੰਨਾ ਕੰਮ ਪੈਣਾ ਸਾਨੂੰ। ਮਾੜਾ ਮੋਟਾ ਤੂੰ ਹੂੰਝ ਕੇ ਚਲ ਜਾਂਦੀ ਰਹੀ ਆ। ਛੁੱਟੀ ਵਾਲੇ ਦਿਨ ਹੁੰਦਾ ਕਿ ਵਿੱਥਾਂ ਖੁੰਝਾਂ ਸਾਰੀਆਂ ਸਾਫ਼ ਕਰੀਏ, ਸੋਫੇ ਸਾਫੇ ਬਾਹਰ ਕੱਢੀਏ, ਨਾਲੇ ਧੁੱਪ ਲਵਾਈਏ। ਕਿੰਨੇ ਮੀਂਹ ਪਏ ਤੇਰੇ ਸਾਹਮਣੇ।
ਨਹੀਂ, ਉਹ ਤਾਂ ਪਿਆ ਤੇ ਹੈ ਹੀ ਆ, ਉਹ ਤੇ ਚਲੋ ਕਰ ਹੀ ਲਵਾਂਗੇ, ਪਰ ਮੈਨੂੰ ਤੁਸੀਂ ਪਹਿਲਾਂ ਦੱਸ ਦੇਣਾ ਜਾਂ ਰਾਤ ਹੀ ਦੱਸ ਦੇ ਵੀ ਸਵੇਰੇ ਆਲੂ ਵਾਲੇ ਪਰੌਂਠੇ ਬਣਾਉਣੇ ਆ ਤਾਂ ਮੈਂ ਸਵੇਰੇ ਆਲੂ ਉਬਾਲ ਲੈਂਦੀ।
ਫੇਰ ਉਹ ਗੱਲ ਗੋਪੀ, ਜੇ ਤੇ ਕੋਈ ਨਿਆਣਾ ਹੋਵੇ ਉਹਨੂੰ ਤਾਂ ਬੰਦਾ ਆਖੇ ਹੀ ਵੀ ਸਵੇਰੇ ਉੱਠ ਕੇ ਆਹ ਕੰਮ ਕਰਨਾ ਹੀ ਓ ਤੂੰ। ਜਿਹੜਾ ਬੰਦਾ ਖੁਦ ਆਪ ਸਿਆਣਾ ਵਾ, ਪੜ੍ਹੀ ਲਿਖੀ ਆ, ਪੜ੍ਹਾਉਣ ਜਾਨੀ ਆ, ਤੈਨੂੰ ਕੋਈ ਪਤਾ ਨਹੀਂ ਹੈਗਾ। ਉੱਥੇ ਤੁਸੀਂ ਮੈਡਮਾਂ 'ਚ ਵਿਚਰਦੀਆਂ ਜੇ ਗੱਲਾਂ ਕਰਦੀਆਂ ਹੋਣੀਆਂ ਵਾ, ਅੱਜ ਅਸੀਂ ਆਹ ਚੀਜ਼ ਬਣਾਈ, ਅੱਜ ਅਸੀਂ ਆਹ ਬਣਾਈ। ਤੂੰ ਕੀ ਕਹਿੰਦੀ ਹੋਏਗੀ ਜਾ ਕੇ ਉੱਥੇ, ਮੈਂ ਆਪਣੀ ਲਾਹ ਕੇ ਖਾ ਆਈ ਆ ਤੇ ਚੱਲ ਮੇਰੇ ਭਾਈ।
ਤੇ ਮੈਂ ਬਾਕੀ ਕੰਮ ਵੀ ਤੇ ਦੀਦੀ ਕਰਕੇ ਹੀ ਜਾਂਦੀ ਆ।
ਨਹੀਂ ਭੈਣਾ, ਸਾਨੂੰ ਤੇਰੇ ਕੰਮ ਦਾ ਕੋਈ ਸੁਰ ਸਵਾਦ ਨਹੀਂ ਹੈਗਾ, ਤੈਨੂੰ ਮੈਂ ਦੱਸਾਂ। ਹੁਣ ਨਿਆਣੇ ਵਿਚਾਰਿਆਂ ਨੇ ਲਾਲਾਂ ਲਮਕਦੀਆਂ ਹੋਣੀਆਂ ਵੀ ਆਲੂ ਵਾਲੇ ਪਰੌਂਠੇ ਪੱਕਣੇ ਆ, ਤੇ ਗਾੜੀ ਕੱਚ ਵਲਚੀਆਂ ਧੂ ਧੂ ਕੇ ਸੁੱਟ ਦਿੱਤੀਆਂ ਹੋਣੀਆਂ ਛੇ ਛੇ ਤੇ। ਇਹ ਤੇ ਮੈਂ ਉੱਥੇ ਥਾਂ ਹੁੰਜਣਗੀ, ਤੂੰ ਰੋਟੀਆਂ ਲਾ ਵੀ ਲਈਆਂ, ਸਬਜ਼ੀ ਬਣਾ ਵੀ ਲਈ।
ਮੈਂ ਤਾਂ ਕਦੋਂ ਦੀ ਲੱਗੀ, ਤੁਸੀਂ ਤੇ ਰਸੋਈ ਵੱਲ ਵੇਖਿਆ ਹੀ ਨਹੀਂ ਆ।
ਹਾਂ, ਬਹੁਤ ਚਿਰਾਂ ਦੀ ਤੂੰ ਲੱਗੀ ਬਾਬਾ ਉਸ ਤਰ੍ਹਾਂ ਨਾ। ਉਹ ਬੀਬੀ ਵਿਚਾਰੀ ਨੂੰ ਅਸੀਂ ਕੀ ਆਖਣਾ, ਜਦੋਂ ਅਸੀਂ ਦੋ ਜਾਣੀਆਂ ਨੇ ਨਹੀਂ ਰਲ ਕੇ ਰਹਿਣਾ ਤੇ ਉਹਨੂੰ ਮਾਤਾ ਵਿਚਾਰੀ ਨੂੰ ਅਸੀਂ ਕੀ ਆਖੀਏ।
ਨਹੀਂ ਦੀਦੀ, ਹੁਣ ਤੁਸੀਂ ਆਪ ਸਿਆਣੇ, ਕਿੰਨਾ ਵੱਡਾ ਦਿਨ ਆ ਗਿਆ ਵਾ ਤੇ ਅਜੇ ਤੱਕ ਜੇ ਅਹ, ਸੋ ਇਹੀ ਸੋਚਣਾ ਹੁੰਦਾ ਵੀ ਅਸੀਂ ਆ- ਆਲੂ ਉਬਾਲਣੇ ਆ, ਪਰੌਂਠੇ ਲਾਉਣੇ ਆ ਜੇ।
ਤੂੰ ਹੋਰ ਤੇ ਕਿਸੇ ਨੂੰ ਕੀ ਪੁੱਛਣਾ ਸੀ, ਤੂੰ ਆਪਣੇ ਘਰ ਵਾਲੇ ਨੂੰ ਹੀ ਪੁੱਛ ਲੈਨੀ ਓ, ਆਪਣੇ ਨਿਆਣੇ ਨੂੰ ਹੀ ਪੁੱਛ ਲੈਨੀ ਓ ਵੀ ਮੇਰਾ ਨਿਆਣਾ ਵਾ, ਮੈਂ ਸਕੂਲੇ ਜਾਨੀ ਆ, ਚੱਲ ਉਹਨੂੰ ਵੀ ਅੱਜ ਕੁਛ ਮੈਂ ਵਧੀਆ ਖਵਾ ਲਾਂ। ਤੈਨੂੰ ਆਪਣੇ ਨਿਆਣੇ ਦਾ ਹੀ ਫਿਕਰ ਨਹੀਂ, ਆਪਣੇ ਬੰਦੇ ਦਾ ਨਹੀਂਗਾ, ਤੈਨੂੰ ਟੱਬਰ ਦਾ ਕਾਹਦਾ ਫਿਕਰ ਹੋਣਾ?
ਕਮਾਲ ਹੀ ਹੋਈ ਆ, ਇਹ ਟੱਬਰ ਕਿਸੇ ਪਾਸੇ ਨਹੀਂ ਮੇਰੀ ਜਾਨ ਛੱਡਦਾ। ਜੇ ਮੈਂ ਪਹਿਲਾਂ ਲਾ ਲੈਂਦੀ ਆ ਤਾਂ ਵੀ ਲੜਾਈ, ਜੇ ਮੈਂ ਨਹੀਂ ਲਾਉਂਦੀ ਤਾਂ ਵੀ ਲੜਾਈ। ਬੰਦਾ ਕਰੇ ਤੇ ਕਰੇ ਕੀ ਇਸ ਘਰ 'ਚ?
ਕੱਲੀ ਕੱਲੀ ਸਾਡੀ ਟਿੰਗ ਵਾ, ਇੱਕ ਇੱਕ ਨਿਆਣੇ ਦੀ ਅਸੀਂ ਚੱਜ ਨਾਲ ਕਿਤੇ ਪੁੱਛ ਗਿੱਛ ਨਹੀਂ ਕਰ ਸਕਦੇ ਤੇ ਕੀ ਫਾਇਦਾ ਵਾ।
ਕੀ ਤੁਸੀਂ ਰੌਲਾ ਪਾਇਆ ਸਵੇਰੇ ਸਵੇਰੇ? ਜੇ ਘਰ ਹੁੰਦੇ ਹੀ ਆ ਉਹ ਤਾਂ ਵੀ ਤੁਹਾਡਾ ਰੌਲਾ, ਜੇ ਉਹ ਚੱਲ ਜਾਂਦੀ ਆ ਤਾਂ ਵੀ ਰੌਲਾ। ਕੀ ਗ ਹੋਇਆ ਕੀ ਆ?
ਬੀਜੀ ਬਹਿ ਇੱਥੇ, ਮੈਂ ਤੈਨੂੰ ਦੱਸਾਂ। ਮੈਨੂੰ ਤੇ
ਤੁਹਾਡਾ ਨਹੀਂ ਇਹ ਕੁੱਤੀ ਚੀਕਾਂ ਮੁੱਕਣਾ ਕਿਤੇ।
ਹਾਏ ਹਾਏ ਬੀਜੀ, ਉਹਨੂੰ ਹੀ ਪੁੱਛ ਕੇ ਵੇਖ ਲਈ ਆ ਕੀ ਹੋਇਆ ਵਾ। ਕਦੀ ਕੋਈ ਚੀਜ਼ ਬਣਾਵਾਂ ਮੈਂ ਉਸ ਵੇਲੇ ਤੁਹਾਨੂੰ ਪੁੱਛਦੀ ਆ, ਰੋਟੀ ਪਕਾਉਣੀ ਆ ਵੇ ਤੁਹਾਨੂੰ ਫੜਾਉਣੀ ਤੇ ਮੈਂ ਕਹਿੰਦੀ ਪਕਾ ਕੇ ਲਿਆਵਾਂ, ਤੁਹਾਨੂੰ ਪੁੱਛਿਆ ਉਹਨੇ?
ਉਹ ਤਾਂ ਹੈ ਵਾ। ਉਹ ਫਿਰ ਨਹੀਂ ਪੁੱਛਦੀ ਤਾਂ ਹੁਣ ਉਹਦਾ ਦਿਮਾਗ,
ਆਪਣੀਆਂ ਹੀ ਮਰਜ਼ੀਆਂ ਕਰਦੀ ਫਿਰਦੀ ਆ। ਹੁਣ ਕਿੰਨੇ ਕੁ ਜੀ ਆ ਸਾਡੇ ਘਰ ਦੇ ਵਿੱਚ, ਕਿੰਨੇ ਕੁ ਨਿਆਣੇ ਆ ਜਿਹੜੇ ਹੱਥੋਂ ਸਾਂਭੇ ਨਹੀਂ ਜਾਂਦੇ।
ਇਹ ਦਿਮਾਗ ਹੁੰਦਾ ਵਾ ਦਵਿੰਦਰ।
ਮੇਰੇ ਤੇ ਮੁੰਡੇ ਨੇ ਕਦੀ ਫਰਮਾਇਸ਼ ਹੀ ਨਹੀਂ ਕੋਈ ਕੀਤੀ ਕਿਸੇ ਚੀਜ਼ ਦੀ। ਕੀ ਨਗੂਣੇ ਆਲੂ ਆ, ਆਂਦਾ ਮੰਮੀ ਆਲੂ ਵਾਲੀ ਰੋਟੀ ਪਕਾ, ਤੇ ਮੈਂ ਕਿਹਾ ਪਕਾ ਦਿੰਨੇ ਆ।
ਤੇ ਫੇਰ ਕੀ ਹੋ ਗਿਆ?
ਤੇ ਜਾਂ ਮੈਂ ਆਈ ਆ ਤੇ ਉਹ ਆਂਦੀ ਮੈਂ ਤੇ ਰੋਟੀਆਂ ਵੀ ਲਾ ਲਈਆਂ, ਸਬਜ਼ੀ ਬਣਾ ਲਈ ਇਹ, ਤੇ ਮੈਂ ਥਾਂ ਹੁੰਜਣ ਗਈ ਤੇ ਇਹਨੇ ਧੂ ਧੂ ਰੋਟੀਆਂ ਲਾ ਵੀ ਦਿੱਤੀਆਂ। ਮੈਨੂੰ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਕੱਚੀਆਂ ਪੱਕੀਆਂ ਲਾਤੀਆਂ, ਕੀ ਕਰਤਾ।
ਇਹੋ ਹੀ ਘਾਟ ਵਾ ਜਿਹੜੀ ਇੱਕ ਦੂਜੀ ਨੂੰ ਪੁੱਛਦੀਆਂ ਨਹੀਂ ਤੁਸੀਂ।
ਉਹਦਾ ਵੀ ਇੱਕ ਨਿਆਣਾ ਮਾਸਾ ਜਿੰਨਾ।
ਸਾਡੇ ਘਰ ਵਿੱਚ ਇਹੋ ਹੀ ਘਾਟ ਵਾ।
ਮੈਂ ਕਿਹਾ ਚੱਲ ਆਲੂ ਵਾਲੇ ਲਾ ਦਿੰਨੇ ਆ, ਅੱਜ ਛੁੱਟੀ ਆ। ਮੁੰਡਾ ਆਂਦਾ ਮੈਨੂੰ ਮੰਮੀ ਲਾ ਦੋ, ਮੈਂ ਕਿਹਾ ਚੰਗਾ। ਮੈਂ ਇਹਨੂੰ ਆਖਿਆ ਮੈਂ ਮੈਂ ਆਲੂ ਉਬਲਣੇ ਰੱਖ ਦੀ, ਤੂੰ ਆਟਾ ਗੁੰਨ ਲਾ। ਆਂਦੀ ਮੈਂ ਤਾਂ ਸਾਰਾ ਕੁਝ ਕਰ ਲਿਆ। ਖਰੇ ਕਿਹੜੇ ਵੇਲੇ ਇਹਨੇ ਕੀ ਕਰ ਦਿੱਤਾ, ਮੈਨੂੰ ਤਾਂ ਕੋਈ ਸਮਝ ਨੀ ਲੱਗੀ। ਅੱਜ ਛੁੱਟੀ ਸੀ, ਮੈਂ ਕਿਹਾ ਚੱਜ ਨਾਲ ਸਫਾਈਆਂ ਕਰਾਂਗੇ, ਆ ਸੋਫੇ ਬਾਹਰ ਕੱਢ ਦੇ, ਧੁੱਪ ਲਵਾਉਣੀ ਆ, ਉਹ ਤਾਂ ਇਹ ਕਰ ਲਾਂਗੇ, ਤੇ ਰੋਟੀਆਂ ਰ- ਲਾਤੀਆਂ ਮੈਂ।
ਚੱਲ ਕੋਈ ਗੱਲ ਨਹੀਂ, ਹੁਣ ਤੂੰ ਫਿਰ ਏਦਾਂ ਕਰ, ਦੋ ਦੋ ਰੋਟੀਆਂ ਨਿਆਣਿਆਂ ਨੂੰ ਲਾ ਦੋ, ਜੇ ਆਲੂਆਂ ਵਾਲੀਆਂ ਮੰਗਦੇ ਆ ਤੇ ਉਹ ਰੋਟੀਆਂ ਰਹਿਣ ਦੋ, ਚੱਲ ਰਾਤ ਨੂੰ ਮੈਨੂੰ ਗਰਮ ਕਰਕੇ ਦੇ ਦਿਓ।
ਆਏ ਹਾਏ, ਤੁਹਾਨੂੰ ਤਾਂ ਸੱਜਰਾ ਫੁਲਕਾ ਲਾ ਕੇ ਤੇ ਤੁਹਾਨੂੰ ਕਿਉਂ ਗਰਮ ਕਰਕੇ ਦੇਵਾਂਗੇ, ਅਸੀਂ ਖਾ ਲਾਂਗੇ, ਉਹ ਤੇ ਗੱਲ ਵੱਖਰੀ ਆ। ਪਰ ਅੰਨ ਹੀ ਖਰਾਬ ਕਰਨ ਵਾਲੀ ਗੱਲ ਵਾ ਨਾ। ਹੁਣ ਅੱਜ ਕੱਲ ਗਰਮੀ ਆ, ਜੇ ਫੁਲਕੇ ਲਾ ਕੇ ਰੱਖ ਲਓ ਤੇ ਜਿੱਦਾਂ ਮਰਜ਼ੀ ਸਫਾਈ ਹੋਵੇ ਨਾ, ਤਾਂ ਵੀ ਤੁਹਾਨੂੰ ਪਤਾ ਬਾਸ਼ਨਾ ਜੀ ਆਉਣ ਡੈ ਪੈਂਦੀ ਆ ਰੋਟੀਆਂ 'ਚੋਂ।
ਆਉਂਦਾ ਪੈਂਦੀ ਹੈ ਤੇ ਤੇਰੀ ਸੱਚੀ ਗੱਲ ਵਾ।
ਆਹੋ, ਉਹ ਤੇ ਚੱਲ ਮੈਂ ਹੁਣ ਆਪਣੇ ਨਿਆਣਿਆਂ ਨੂੰ ਲਾ ਕੇ ਦਊਂਗੀ। ਮੈਂ ਇਹਨੂੰ ਇਹਦਾ ਨਿਆਣਾ ਕੀ ਤੇ ਮੇਰਾ ਕੀ, ਮੇਰੇ ਵਾਸਤੇ ਇੱਕੋ ਜਿਹੀ ਆ ਸਾਰੇ।
ਚੱਲ ਦੋ ਦੋ ਤੂੰ ਏਦਾਂ ਕਰ, ਆਟਾ ਹੋਣਾ ਵਾ ਗੁੱਝਾ ਨਹੀਂ ਤੇ ਫਿਰ ਗੁੰਨ ਲਾ ਥੋੜਾ ਜਿਹਾ, ਤੇ ਦੋ ਦੋ
ਆਟਾ ਤੇ ਬਥੇਰਾ ਗੁੰਨ ਲੈਂਦੀ ਆ, ਆਟਾ ਤੇ ਜੇ ਅਗਲਾ ਨਹੀਂ ਮੁੱਕਦਾ ਤੇ ਹੋਰ ਉਹਨਾਂ ਗੁੰਨ ਕੇ ਰੱਖ ਦਿੰਦੀ ਆ ਵੀ ਦੋਹਰੇ ਨਾ ਗੁੰਨਣਾ ਪਵੇ ਜੇ ਛੇਤੀ।
ਆਲੂ ਉਬਲਣੇ ਧਰੇ ਆ ਤੂੰ?
ਅਜੇ ਤੇ ਮੈਂ ਗੱਲ ਹੀ ਕਰਨ ਡਈ ਆ, ਕਿੱਥੋਂ ਤਰੇ ਤੇ ਉਦਾਂ ਹੀ ਰੌਲਾ ਪੈ ਗਿਆ ਵਾ।
ਚੱਲ ਤੂੰ ਏਦਾਂ ਕਰ, ਕੁੱਕਰ ਦੇ ਵਿੱਚ ਸੀਟੀਆਂ ਮਰਵਾ, ਆਲੂ ਨਿੱਕੇ ਆ ਤੇ ਉਹ ਝੱਟ ਹੋ ਜਾਣੇ ਆ। ਤੇ ਇਹਨਾਂ ਨੂੰ ਨਿਆਣਿਆਂ ਵਿਚਾਰਿਆਂ ਨੂੰ ਚੱਲ ਜੇ ਉਹਨਾਂ ਦਾ ਜੀ ਕਰਦਾ ਛੁੱਟੀ ਆ ਤਾਂ ਤੂੰ ਲਾ ਦੇ ਰੋਟੀਆਂ।
ਉਦਾਂ ਬੀਬੀ ਚੱਲ ਮੈਂ ਲਾ ਦਿੰਨੀ ਆ, ਮੈਂ ਮਨਾ ਨਹੀਂ ਕਰਦੀ, ਮੈਂ ਅੱਗੇ ਵੀ ਨਹੀਂ ਕਿਸੇ ਕੰਮ ਨੂੰ ਕਦੀ ਮਨਾ ਕੀਤਾ। ਪਰ ਜੇ ਨਿਆਣਿਆਂ ਦੇ ਲਾਉਣ ਲੱਗਾਂਗੇ ਰੋਟੀਆਂ, ਜਦੋਂ ਆ ਤੇਲ ਜਿਹਾ ਬਾਹਰ ਨਿਕਲਦਾ ਬਾਸ਼ਨਾ ਆਉਂਦੀ ਆ ਨਾ, ਤੇ ਬਾਹਰ ਵਾਲੇ ਗੁਆਂਢੀਆਂ ਨੂੰ ਬਾਸ਼ਨਾ ਆ ਜਾਏ ਤੇ ਉਹਨਾਂ ਦਾ ਜੀ ਕਰ ਪੈਂਦਾ ਵੀ ਆ ਹਾਏ ਉਹਨਾਂ ਦੇ ਘਰ ਵਧੀਆ ਬਾਸ਼ਨਾ ਆਉਣ ਡਈ, ਕੋਈ ਚੰਗਾ ਹੀ ਬਣ ਡਿਆ ਵਾ।
ਇਹ ਤਾਂ ਹੈ ਵਾ ਵੀ ਜੀ ਤੇ ਸਾਰਿਆਂ ਦਾ ਘਰ ਆਉਂਦਾ ਵਾ।
ਤੇ ਸਾਡੇ ਕਿਹੜੇ ਕਰਦਾ ਵਾ, ਤੇ ਸਾਡੇ ਕਿਹੜੇ ਨਾਸਾਂ ਦੇ ਕੀਟਾਣੂ ਮਰੇ ਮਰੇ ਆ ਵੀ ਜਿਹੜੀ ਸਾਡਾ ਨਹੀਂ ਜੀ ਕਰਨਾ ਵੀ ਅਸੀਂ ਵੀ ਆਲੂ ਵਾਲੀ ਖਾਈਏ।
ਜੇ ਤੁਹਾਡਾ ਜੀ ਕਰਦਾ ਨਾ ਆਲੂਆਂ ਵਾਲੀਆਂ ਖਾਣ ਨੂੰ ਤੇ ਕੋਈ ਨਹੀਂ ਤੁਸੀਂ ਪਕਾ ਲਓ, ਦਹੀਂ ਹੈਗਾ ਵਾ। ਉਹ ਏਦਾਂ ਕਰਿਓ, ਜੇ ਨਾ ਹੋਊਗਾ ਤੇ ਜੇ ਉਹਨੇ ਪਕਾ ਹੀ ਲਈਆਂ ਨਾ, ਜੇ ਪੁੱਛਦੀ ਨਹੀਂ ਕਿਸੇ ਨੂੰ, ਤੇ ਤੂੰ ਉਹ ਰਾਤ ਨੂੰ ਨਾ ਰੋਟੀਆਂ ਬਾਲਟੀ 'ਚ ਭੇਜ ਦਿਓ ਤੇ ਮਈਆਂ ਨੂੰ ਬਤਾਵਾ ਕਰ।
ਬੀਬੀ ਗੈਸ ਮੁੱਕਾ, ਖੇਚਲ ਕੀਤੀ ਤੇ ਮਈਆਂ ਤੇ ਪੈ ਜਾਣਗੀਆਂ, ਚੱਲ ਕੋਈ ਗੱਲ ਨਹੀਂ, ਤੇ ਪਰ ਅਕਲ ਤਾਂ ਨਾ ਨਾ ਹੋਈ ਕੋਈ ਵੀ।
ਤੇ ਹੁਣ ਫਿਰ ਕੀ ਕਰਨਾ ਧੀਏ?
ਕੋਈ ਨਹੀਂ, ਮੈਂ ਲਾ ਲੈਨੀ ਆ।
ਤੇ ਲੜੋ ਨਾ। ਮੈਨੂੰ ਨੀ ਇਹ ਕੰਮ ਮੈਨੂੰ ਨੀ ਇਹ ਕੰਮ ਚੰਗਾ ਲੱਗਦਾ।
ਲੜਨ ਵਾਲੀਆਂ ਗੱਲਾਂ ਇਹੋ ਹੀ ਕਰਦੀ ਆ, ਮੈਂ ਨਹੀਂ ਕਰਦੀ।
ਦੋ ਤੁਸੀਂ ਜਾਣੀਆਂ ਹੀ ਹੋ, ਦੋ ਇੱਕ ਇੱਕ ਤੁਹਾਡਾ ਨਿਆਣਾ ਹੀ ਹੋ, ਕੀ ਕਰਦੀਆਂ ਵੇ? ਨਾ ਇੱਕ ਦੂਜੇ ਨੂੰ ਪੁੱਛਦੀਆਂ ਵਾ, ਨਾ ਕੋਈ ਗੱਲ ਕਰਦੀਆਂ, ਤੇ ਇਸ ਤਰ੍ਹਾਂ ਰੌਲਾ ਪਾ ਕੇ ਬਹਿ ਜਾਂਦੀਆਂ। ਤੇ ਜੇ ਇੱਕ ਦੂਜੇ ਨੂੰ ਪੁੱਛ ਹੀ ਲੈਣ ਤੇ ਆਪੇ ਨਾ ਹੋਵੇ ਇਸ ਤਰ੍ਹਾਂ ਸਾਡੇ ਘਰ। ਅੱਛਾ, ਟਾਈਮ ਹੀ ਕੱਢਣ ਵਾ।
ਸੁੱਤੇ?
ਨਹੀਂ ਸੁੱਤਾ ਤੇ ਉਦਾਂ ਹੀ ਅੱਖ ਜੀ ਲੱਗ ਗਈ ਇੱਥੇ ਲੰਮਾ ਪਿਆ।
ਰੋਟੀ ਲਿਆਦਾ?
ਰੋਟੀ?
ਹਾਂ।
ਉਹ ਮੈਂ ਤਾਂ ਉਹਦੇ ਉਹਦਾ ਕਹਿ ਗਿਆ ਕਿੱਦਾਂ ਪਰੌਂਠੇ ਪਕਾਏ ਅੱਜ ਆਲੂਆਂ ਵਾਲੇ, ਉਹ ਤੇ ਗੁਰੂਵਾਰ।
ਤੁਹਾਨੂੰ ਸਾਰੇ ਟੱਬਰ ਨੂੰ ਪਤਾ ਵੀ ਆਲੂ ਵਾਲੇ ਪਰੌਂਠੇ ਬੰਨੇ, ਮੈਨੂੰ ਕੱਲੀ ਨੂੰ ਨਹੀਂ ਪਤਾ ਵੀ ਆਲੂ ਵਾਲੇ ਪਰੌਂਠੇ ਬੰਨੇ ਅੱਜ।
ਤੈਨੂੰ ਨਹੀਂ ਪਤਾ?
ਮੈਨੂੰ ਕਿਹਨੇ ਦੱਸਿਆ ਵੀ ਆਲੂ ਵਾਲੇ ਪਰੌਂਠੇ ਬਣਾਉਣੇ ਆ?
ਮੈਨੂੰ ਨਹੀਂ ਪਤਾ, ਇੱਥੇ ਮੇਥੋਂ ਤੇ ਆਇਆ ਸੀ, ਉਹਦੇ ਆਇਆ ਸੀ, ਕਹਿੰਦਾ ਕਹਿੰਦਾ ਚਾਚੂ ਅੱਜ ਇਹ ਪਰੌਂਠੇ ਬਣਨੇ ਆਲੂਆਂ ਵਾਲੇ।
ਆਹ ਨਿਆਣਿਆਂ ਨੂੰ ਵੀ ਪਤਾ ਤੇ ਮੈਨੂੰ ਪਤਾ ਹੀ ਨਹੀਂ ਹੈਗਾ। ਮੈਂ ਤਾਂ ਸਗੋਂ ਸਬਜ਼ੀ ਵੀ ਬਣਾ ਲਈ ਤੇ ਮੈਂ ਰੋਟੀਆਂ ਵੀ ਲਾ ਲਈਆਂ ਵਾ।
ਅੱਛਾ, ਤੂੰ ਰੋਟੀ ਪਕਾ ਲਈ ਹੈ?
ਆਹੋ।
ਚੱਲ ਫਿਰ ਰੋਟੀ ਲੈ ਆ ਫਿਰ। ਨਹੀਂ ਮੈਂ ਤਾਂ ਮੂੰਹ 'ਚ ਪਾਣ ਡਿਆ ਸੀ, ਮੂੰਹ 'ਚ ਪਾਣੀ ਆਉਣ ਡਿਆ, ਚੱਲ ਆਲੂ ਵਾਲੇ ਪਰੌਂਠੇ ਖਾਵਾਂਗੇ।
ਫਿਰ ਮੈਂ ਇਦਾਂ ਕਰੂੰਗੀ, ਮੈਂ ਸਵੇਰੇ ਲਾ ਦੂੰਗੀ ਆਲੂ ਵਾਲੇ।
ਚੱਲ ਸਵੇਰੇ ਬਣਾ ਲਈ।
ਆਹੋ, ਸਵੇਰੇ ਫਿਰ ਲਾ ਦੂੰਗੀ। ਹੁਣ ਤਾਂ ਮੈਂ ਰੋਟੀਆਂ ਵੀ ਪਕਾ ਲਈਆਂ ਤੇ ਸਬਜ਼ੀ ਵੀ ਬਣਾਈ ਆ। ਜਦ ਮੈਂ ਸਗੋਂ ਪਹਿਲਾਂ ਦੱਸ ਦਿੰਦੇ ਤੇ ਮੈਂ ਉਹ ਆਲੂ ਵਾਲੇ ਲਾ ਲੈਂਦੀ।
ਚੱਲ ਫੇਰ ਕੀ ਹੋਇਆ, ਚੱਲ ਬਣ ਗਈ ਸਬਜ਼ੀ ਤੇ। ਸਬਜ਼ੀ ਕਾਹਦੀ ਬਣਾਈ?
ਸਬਜ਼ੀ ਰਾਜਮਾਂਹ ਦੀ।
ਅੱਛਾ ਠੀਕ ਆ। ਤੇ ਕਿੱਥੇ ਕਿੱਥੇ ਆ ਨਿਆਣੇ ਫਿਰ?
ਮੈਂ ਲ- ਹਾਂ ਨਿਆਣੇ ਪਹਿਲਾਂ ਇੱਧਰ ਨਹੀਂ ਸੀਗੇ?
ਆਹੋ ਇੱਥੋਂ ਮੇਥੋਂ ਹੀ ਗਏ ਆ ਕਿ।
ਪਤਾ ਨੀ ਫਿਰ ਬਾਹਰ ਖੇਡਣ ਲੱਗ ਗਏ ਹੋਣੇ, ਮੈਨੂੰ ਨਹੀਂ ਟੱਕਰੇ ਹੈਗੇ।
ਚੱਲ ਫਿਰ ਲੈ ਆ ਰੋਟੀ ਲੈ ਆ।
ਚਲੋ ਠੀਕ।
ਕੋਈ ਨਹੀਂ ਹਾਲ ਇਹਨਾਂ ਦਾ ਵੀ, ਰੌਲਾ ਰੱਪਾ ਉੱਦਾਂ ਹੀ ਪਾਈ ਤੁਰੀਆਂ ਜਾਂਦੀਆਂ। ਇਹਨਾਂ ਲੱਗਦਾ ਸਾਡਾ ਇਕੱਠ ਨਹੀਂ ਰਹਿਣ ਦੇਣਾ। ਮੈਂ ਨਾ ਵੀ ਆਹ ਵੀ ਦਿਨ ਲੰਘ ਜੇ, ਆਹ ਵੀ ਲੰਘ ਜੇ। ਇਕੱਠ ਦੇ ਵਿੱਚ ਇਹ ਆ ਵੀ ਬੜਾ ਕੁਝ ਬਣ ਜਾਂਦਾ ਵਾ, ਇਕੱਲੇ ਇਕੱਲੇ ਕਿਸੇ ਨੇ ਕੀ ਬਣਾ ਲੈਣਾ ਹੁੰਦਾ।
ਬੜਾਉਣ ਡਏ ਜੇ ਕਿ ਗੱਲਾਂ ਕਰਨ ਡਏ ਆ?
ਉਹ ਗੱਲਾਂ ਹੀ ਕਰਨ ਡਿਆ ਮੈਂ ਤੁਹਾਡੀਆਂ, ਸਭ ਕੁਝ ਸੁਣ ਡਿਆ। ਕੀ ਹੋਇਆ ਸੀ ਜੇ ਰੋਟੀਆਂ ਹੀ ਪੱਕ ਗਈਆਂ ਤੇ ਤਾਂ ਕੀ ਹੋ ਗਿਆ ਸੀ?
ਤੇ ਤੁਸੀਂ ਸੁਣਨ ਜੂ ਡਏ ਸੀ ਤੇ ਤੁਸੀਂ ਉੱਠ ਕੇ ਬਾਹਰ ਚੱਲ ਜਾਂਦੇ। ਐਡਾ ਤੁਹਾਨੂੰ ਧੱਪ ਚੜਨ ਡਿਆ ਜਿਹੜਾ ਸੁਣ ਸੁਣ ਕੇ।
ਦੱਸ ਮੈਂ ਬਾਹਰ ਜਾ ਕੇ ਕੀ ਕਰਨਾ ਸੀ?
ਨਹੀਂ ਆਖਣ ਨਾ ਵੀ ਇਹ ਕਿੱਦਾਂ ਆ ਵੀ ਦਿਨ ਲੰਘ ਜਿਆ ਵੀ ਕੀ ਆਖਣ ਡਏ ਆ।
ਹੈ, ਰੌਲਾ ਤੇ ਤੁਹਾਡਾ ਹੀ ਨਹੀਂ ਮੁੱਕਣ ਡਿਆ ਤੇ ਮੈਂ ਜਾਣ ਕੇ ਐਵੇਂ ਜਾਣ ਕੇ ਵਿੱਚ ਲੱਤ ਅੜਾਉਣੀ ਸੀ।
ਹਾਂ ਹੇ, ਸਾਡਾ ਰੌਲਾ ਰੌਲਾ ਵਾ ਤੇ ਜਿਹੜਾ ਤੁਸੀਂ ਗੱਲਾਂ ਕਰ ਦਿੰਦੇ ਹਨ ਉਹ ਕੋਈ ਰੌਲਾ ਨਹੀਂਗਾ।
ਆਏ ਰੱਬਾ ਓਏ। ਮੈਨੂੰ ਨਹੀਂ ਲੱਗਦਾ ਵੀ ਤੁਸੀਂ ਇਕੱਠ ਰਹਿਣ ਦੋਗੀਆਂ।
ਅਸੀਂ ਕੀ ਆਖਣ ਡਏ ਆ?
ਹੈ, ਨਿੱਤ ਸੂਰਜ ਨਿੱਤ ਨਵੀਆਂ ਗੱਲਾਂ, ਨਿੱਤ ਲੜਾਈ ਤੁਹਾਡੀ। ਕੀ ਚੁੱਲ੍ਹਾ ਚੌਂਕਾ ਚੁੱਲ੍ਹਾ ਚੌਂਕਾ ਲਾਇਆ ਤੁਸੀਂ? ਹੈ, ਤੁਹਾਨੂੰ ਨੀ ਪਤਾ ਲੱਗਦਾ? ਤੁਸੀਂ ਅਲੋਕਾਰੀਆਂ ਕੰਮ ਕਰਨ ਲੱਗੀਆਂ, ਦੁਨੀਆ ਭਲਾ ਕੰਮ ਕਰਦੀ ਹੈ ਭਲਾ?
ਚੱਲ ਖਾ ਲਓ ਫਿਰ ਰੋਟੀਆਂ।
ਤੇ ਫਿਰ ਕੀ ਰੋਟੀ ਖਾ ਲਾਂਗੇ ਤਾਂ ਕੀ ਹੋਊਗੀ? ਆਲੂ ਵਾਲੇ ਲਾਉਣੇ ਹੀ ਐ ਕਰਨਾ ਸੀ, ਮੈਂ ਜੇ ਕਰਨਾ ਹੀ ਕਰੀ ਜਾਂਦੀ।
ਲੈ ਵੀ ਸੁਣ ਲਿਆ ਸਭ ਕੁਛ?
ਉਹ ਪਤਾ ਇੱਥੇ ਸਭ ਕੁਝ ਸੁਣ ਡਿਆ ਆ ਕੇ, ਐਡਾ ਤੇ ਬਾਗਾ ਵਾ ਤੁਹਾਡਾ।
ਚਲੋ ਠੀਕ ਆ ਫਿਰ, ਹੁਣ ਮੈਂ ਲੱਗੀ ਨਿਆਣਿਆਂ ਨੂੰ ਲਾ ਕੇ ਦੇਣ ਆਲੂਆਂ ਵਾਲੇ, ਬਾਕੀ ਸਾਰੇ ਜਾਣੇ ਖਾਓ ਉਹ ਰੋਟੀਆਂ।
ਜਾਂ ਦੇ ਦੇ।
ਤੇ ਚੱਲ ਦਫਾ ਕਰੋ ਰੋਟੀਆਂ ਨੂੰ ਤੇ ਆਲੂਆਂ ਨੂੰ। ਕਮੇਟੀ ਦਾ ਕਿੱਦਾਂ ਆ, ਕਿੱਦਣ ਉਤਾਰਨੀ ਆ, ਕਿੱਦਣ ਬੋਲੀ ਆ?
ਉਹ ਪਤਾ ਨਹੀਂ ਮੈਨੂੰ ਕਦੋਂ ਤਾਰਨੀ ਆ।
ਹਾਂ, ਇੱਧਰ ਲਾਉਂਦੇ ਫਿਰਦੇ, ਇੱਧਰ ਵਜਾਉਂਦੇ ਫਿਰਦੇ, ਨਾ ਮੂੰਹ ਸਿਰ ਫੜਾਉਂਦੇ ਗੱਲ ਦਾ ਕੋਈ ਗੱਲ ਵਾ।
ਉਹ ਆਖਣ ਡਿਆ ਵਾ, ਮੈਂ ਉਹਨੂੰ ਆਖਣ ਮੈਂ ਕਿੱਦਾਂ ਤਾਰਨੀ ਆ, ਤੇ ਉਹ ਆਖਣ ਡਿਆ ਵਾ, ਛੱਡ ਪਰਾਂ ਵੀਰ ਅਖੇ, ਇਹਦੇ ਵਿੱਚ ਤੇ ਹੇਰਾ ਫੇਰੀ ਆਂਦੇ ਬੜੀ ਹੋ ਜਾਂਦੀ ਆ, ਲੋਕੀ ਕਈ ਪੈਸੇ ਮਾਰ ਕੇ ਭੱਜ ਜਾਂਦੇ ਆ।
ਹੈਗੀ ਕਿੰਨੀ ਆ ਕਿਸ਼ਤ?
ਪਤਾ ਨਹੀਂ ਦਸ ਹਜ਼ਾਰ ਕਿਸ ਤੋਂ ਆਖਰੇ।
ਦਸ ਹਜ਼ਾਰ ਵਾ।
ਆਹੋ, ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਵੀ ਭਾਬੀ ਤੇਰੀ ਨੂੰ ਮੈਂ ਮਨਾ ਲਿਆ ਵਾ, ਉਹ ਆਂਦੀ ਵੀ ਜੋ ਮੇਰੇ ਕੋਲ ਦੋ ਢਾਈ ਸੌ ਜਿੰਨਾ ਵੀ ਮੇਰੇ ਕੋਲ ਹੋਊਗਾ ਮੈਂ ਦੇ ਦਿਆ ਕਰੂੰਗੀ।
ਹਾਏ ਹਾਏ, ਦੋ ਢਾਈ ਸੌ ਥੋੜੀ ਤੁਸੀਂ ਕਹਿਣਾ ਸੀਗਾ, ਉਹ ਤੇ ਮੇਰੇ ਮੂੰਹੋਂ ਨਿਕਲ ਗਿਆ। ਦੋ ਢਾਈ ਸੌ ਰੁਪਇਆ ਤੇ ਇੱਕ ਸੂਟ ਦੀ ਸਵਾਈ ਆ, ਤੇ ਮਹੀਨੇ ਵਿੱਚ ਮੈਂ ਦੋ ਢਾਈ ਸੌ ਥੋੜੀ ਕਮਾਉਣਾ ਵਾ, ਵੱਧ ਕਮਾ ਲੈਣੇ ਆ ਮੈਂ।
ਉਹ ਤਰ੍ਹਾਂ ਹੀ ਯਾਰ ਉਹਨੂੰ ਮੈਂ ਕਹਿਤਾ ਵੀ ਉਹ ਆਂਦੀ ਵੀ ਜਿੰਨੇ ਕੁ ਮੇਰੇ ਕੋਲ ਹੋਣਗੇ ਮੈਂ ਦੇ ਦਿਆ ਕਰੂੰਗੀ। ਮੈਂ ਕਿਹਾ ਕੁਛ ਚੱਲ ਮੈਂ ਪਾਇਆ ਕਰੂੰਗਾ ਤੇ ਇਹ ਆ ਵੀ ਚਲੋ ਤਾਰ ਦਿਆ ਕਰਾਂਗੇ।
ਆਹੋ,
ਉਹ ਹੁਣ ਉਹ ਆਪ ਹੀ ਮੁੱਕਰ ਗਿਆ ਕਿ
ਤਾਂ ਹੁਣ ਕਹਿੰਦਾ ਪਾਉਣੀ ਨੀ ਕਮੇਟੀ?
ਨਹੀਂ, ਇਹ ਫਿਰ ਹੋਰ ਤਾਂ ਬੁਝਾਰਤਾਂ ਨਹੀਂ ਪਾਈ ਜਾਂਦਾ ਵਾ। ਮੈਨੂੰ ਉਹ ਆਖੇ ਨਹੀਂ ਉਹ ਇਹਦੇ ਵਿੱਚ ਕਮੇਟੀ ਲੈ ਕੇ ਭੱਜ ਜਾਂਦੇ ਆ, ਇਹ ਘਾਟਾ ਹੀ ਪੈਂਦਾ ਹੁੰਦਾ ਵਾ, ਐਵੇਂ ਕਿੱਥੇ ਤਾਰਦੇ ਰਵਾਂਗੇ। ਮੁੜ ਕੇ ਹੁਣ ਅਸੀਂ ਡੈ ਪਿਆ ਕਹਿਣ।
ਸਲਾਹ ਤੁਸੀਂ ਕੀਤੀ ਕਿ ਇਹਨੇ ਕੀਤੀ? ਤੇ
ਉਹਨੇ ਹੀ ਆਪੇ ਹੀ ਮੈਨੂੰ ਆਣ ਕੇ ਬੁਝਾਰਤਾਂ ਪਾਉਂਦਾ ਸੀ ਮੇਰੇ ਗਾੜੀ, ਆਪੇ ਹੀ ਦੱਸਿਆ ਉਹਨੇ।
ਬਾਹਰੋਂ ਸੁਣ ਆਇਆ ਹੋਣਾ ਨਾ ਦੋਸਤਾਂ ਮਿੱਤਰਾਂ ਕੋਲ ਵੀ ਕਮੇਟੀ ਪਾ ਲਈਏ, ਤੇ ਤੁਹਾਨੂੰ ਕਹਿਤਾ ਹੋਣਾ ਫਿਰ, ਤੇ ਮੁੜ ਕੇ ਮੈਡਮ ਜੀ ਨੂੰ ਪੁੱਛਿਆ ਹੋਣਾ ਵਾ, ਤੇ ਮੈਡਮ ਨੇ ਰਤਨ ਪੱਤਣ ਨਹੀਂ ਲੱਗਣ ਦਿੱਤਾ ਹੋਣਾ, ਤੇ ਤਾਂ ਕਰਕੇ ਮੁੱਕਰਦਾ ਹੀ ਹੋਏ।
ਹੂੰ
ਇਹ ਹੈਗਾ ਕਾਹੇ ਜੋਗਾ?
ਅੱਛਾ
ਹੈ ਸ਼ਾਗੀ, ਤੁਹਾਨੂੰ ਪਤਾ ਹੀ ਨਹੀਂ ਹਜੇ ਤੱਕ ਲੱਗਾ।
ਨਹੀਂ ਤੇ ਫਿਰ ਇਹਦੀ ਉਹ ਗੱਲ ਵੀ
ਮੈਂ ਤਾਂ ਤੁਹਾਡੀਆਂ ਗੱਲਾਂ ਤੋਂ ਸਮਝਿਆ ਵੀ ਹੇਰਾ ਫੇਰੀ ਉਹ ਜੇ ਹੇਰਾ ਫੇਰੀ ਤੇ ਇਹ ਕਰਨ ਡਿਆ ਤੁਹਾਡੇ ਨਾਲ।
ਨਹੀਂ ਤੇ ਗੋਪੀ ਮੰਨੀ ਨਾ ਹੋਊਗੀ।
ਹਾਏ ਰੱਬਾ, ਤੁਸੀਂ ਰਹਿੰਦੇ ਆ ਬਾਹਰ, ਅਸੀਂ ਰਹਿੰਦੀਆਂ ਵਾ ਘਰ। ਮੈਨੂੰ ਤਾਂ ਰ- ਰਤਾ ਰਤਾ ਗੱਲ ਦਾ ਪਤਾ ਵੀ ਗੋਪੀ ਕੀ ਚੀਜ਼ ਵਾ, ਤੇ ਗੋਪੀ ਨੇ ਵੀ ਆਪਣੇ ਬੰਦੇ ਨੂੰ ਉਸੇ ਵੇਲੇ ਪੈਸੇ ਫੜਾ ਦੇਣੇ ਆ। ਦਸ ਬਾਰਾਂ ਹਜ਼ਾਰ ਰੁਪਇਆ ਲੈਂਦੀ ਆ, ਪੰਜ ਹਜ਼ਾਰ ਵੀ ਦੇ ਦਿੰਦੀ ਵਿੱਚੋਂ।
ਚੱਲ ਸੁਣ ਮੇਰੀ ਗੱਲ, ਸਾਨੂੰ ਰੌਲਾ ਪਾਉਣ ਦੀ ਲੋੜ ਹੀ ਕੋਈ ਨਹੀਂ। ਜੇ ਨਹੀਂ ਉਹ ਤੂੰ ਸਵਾਈ ਕਰਦੀ ਆ ਤੇ ਕੁਛ ਮੈਂ ਪਾ ਲਿਆ ਕਰੂੰਗਾ, ਤੇ ਇਹ ਦੁੱਧ ਅੱਧੇ ਵੱਟ ਕੇ ਤੇ ਇਦਾਂ ਕਰੀਏ ਆਪਾਂ ਇਕੱਲੇ ਨਾ ਪਾ ਲਈਏ।
ਅਸੀਂ ਵੱਖਰੀ ਪਾ ਲੈਨੇ ਕਮੇਟੀ।
ਨਹੀਂ ਨਹੀਂ ਆਪਾਂ ਇਹਨੂੰ ਕਹਿ ਰਹਿਣ ਦਿੰਦੇ ਵੀ ਨਹੀਂ ਮੈਂ ਇਕੱਲਾ ਪਾ ਲੈਂਦੇ ਆਪਾਂ।
ਉਹੋ ਹੀ ਵੀ ਵੱਖਰੀ ਆਪਾਂ ਕਿਤੇ ਪਾ ਲੈਨੇ, ਨਾਲੇ ਸਾਨੂੰ ਦੋ ਲੱਖ ਦਾ ਠੇਕਾ ਨਹੀਂਗਾ। ਅਸੀਂ ਆਪਣੀ ਜਿੰਨੀ ਕੁ ਚਾਦਰ ਵੇਖ ਕੇ ਪੈਰ ਪਸਾਰੋ ਕਹਿੰਦੇ ਲੋਕ ਸਿਆਣੇ, ਜਿੰਨੀ ਕੁ ਸਾਡੀ ਚਾਦਰ ਵਾ ਉਨੇ ਕੁ ਹੀ ਪੈਰ ਪਸਾਰਾਂਗੇ। ਅਸੀਂ ਛੋਟੀ ਪਾ ਲੈਨੇ ਆ, ਅਸੀਂ ਪੰਜਾਹ ਹਜ਼ਾਰ ਵਾਲੀ ਪਾ ਲੈਨੇ ਆ। ਦੁੱਧ ਦੇ ਪੈਸਿਆਂ ਚੋਂ ਤੇ ਫੇਰ ਉਹਨੇ ਚਿਣਕਣਾ ਵਾ ਵੀ ਸਾਂਝੇ ਘਰ ਦਾ ਦੁੱਧ ਵਾ ਤੇ ਇਹਨਾਂ ਨੇ ਪਾ ਲਿਆ ਵਾ। ਨਾਲੇ ਪਤਾ ਕੀ ਗੱਲ ਆ, ਗੱਲ ਗੁੱਝੀ ਨਹੀਂ ਰਹਿੰਦੀ ਹੁੰਦੀ, ਗੱਲ ਨਿਕਲ ਜਾਂਦੀ ਹੁੰਦੀ ਆ। ਅਸੀਂ ਕਿਉਂ ਝੂਠਿਆਂ ਪੈਣਾ, ਜਿੰਨੀ ਸਾਡੇ ਕੋਲ ਪਹੁੰਚ ਵਾ ਅਸੀਂ ਨਿੱਕੀ ਪਾ ਲੈਨੇ ਆ।
ਨਾ ਤਾਂ ਨਿੱਕੀ ਪੁੱਛ ਲੈਂਦੇ ਕਿਸੇ ਨੂੰ, ਹੋਰ ਕਿਸੇ ਨੂੰ ਪੁੱਛ ਲਾਂਗੇ।
ਵਾਧੂ ਕਮੇਟੀਆਂ ਕਿਤੇ ਤਰਲੇ ਲੈਂਦੇ ਫਿਰਦੇ, ਮੈਨੂੰ ਵੀਹ ਜਣੇ ਪੁੱਛਦੇ ਤੇ ਮੈਂ ਇੱਕ ਚੁੱਪ ਤੇ ਸੌ ਸੁੱਖ, ਮੈਂ ਆਖ ਦਿੰਦੀ ਨਹੀਂ ਵੀ ਨਹੀਂ ਹਜੇ ਕੋਈ ਰੋਕ ਨਹੀਂਗਾ, ਕੋਈ ਨਹੀਂ ਜਦੋਂ ਹੋਊਗਾ ਦੱਸ ਦਾਂਗੇ।
ਬਾਕੀ ਇਹ ਦਵਿੰਦਰ, ਇਹ
ਇਹ ਭੜਪੂੰਜਾ ਜਿਹਾ ਬਾਹਰੋਂ ਵੇਖ ਕੇ ਸੁਣ ਕੇ ਆ ਗਿਆ ਤੇ ਘਰ ਇਹਦੀ ਮਾਸਾ ਵਰਤ ਨਹੀਂ ਗਈ ਤੇ ਮੁੜ ਕੇ ਦੂਜੇ ਰੁਕ ਹੇਰ ਫੇਰ ਕਰਕੇ ਹੋ ਗਿਆ ਹੋ ਗਿਆ।
ਦੂਜੀ ਗੱਲ ਇਹ ਵੀ ਓ ਇਹ ਆ ਵੀ ਜਦੋਂ ਘਰ ਚੱਲਦੇ ਆ ਨਾ, ਇਹ ਮੂੰਹ ਬੰਨ ਕੇ ਰੱਖੀਏ ਤੇ ਫੇਰ ਹੀ ਘਰ ਚੱਲਦੇ ਆ।
ਆਹੋ ਉਹ ਤੇ ਹੈ ਹੀ ਆ।
ਜੇ ਆਪਾਂ ਆਖੀਏ ਉਧਰ ਨੂੰ ਵੀ ਤੁਰ ਪਈਏ, ਉਹਨੂੰ ਵੀ ਤੁਰ ਪਈਏ, ਪੈਸੇ ਚਾਰ ਆਏ ਤਾਂ ਕਦੇ ਲੁੱਡੀਆਂ ਪਾਈਏ, ਉਹ ਗੱਲਾਂ ਨਹੀਂ ਬਣਦੀਆਂ, ਫਿਰ ਪੈਸੇ ਨਾਲ ਨਹੀਂ ਜੁੜਦਾ ਕੋਈ।
ਸੁਣੋ, ਅਜੇ ਤੇ ਤੁਸੀਂ ਜਾਂਦੇ ਆ ਤੇ ਇੰਨਾ ਫਰੂਟ ਫਰਾਟ ਲਿਆਉਂਦੇ ਤੇ ਨਿਆਣੇ ਖਾਂਦੇ ਪੀਂਦੇ ਆ। ਕਦੀ ਗੋਪੀ ਨੂੰ ਤਨਖਾਹ ਮਿਲੀ ਹੋਵੇ, ਕਦੀ ਇਹਨੇ ਚਾਅ ਨਾਲ ਕੋਈ ਚੀਜ਼ ਲਿਆਂਦੀ ਆ ਵੀ ਲੈ ਮੇਰਾ ਵੀ ਨਿਆਣਾ ਖਾ ਲੂਗਾ।
ਚੱਲ ਅੱਛਾ ਕੋਈ ਨਹੀਂ,
ਇਹਦੇ ਇਹਦਾ ਨਿਆਣਾ ਵਧੂ ਫੁੱਲੂਗਾ ਪਹਿਲਾਂ, ਚੂਹੇ ਜਿੰਨਾ ਇੰਨਾ ਜਿੰਨਾ ਮਾਸਾ ਜਿੰਨਾ ਨਿਆਣਾ ਵਾ, ਇਹ ਆਪਣੇ ਨਿਆਣੇ ਨੂੰ ਕੋਈ ਖਵਾਲ ਲੈ, ਅੰਦਰ ਵੜ ਕੇ ਹੀ ਖਵਾਲ ਲੈ।
ਉਹ ਚੱਲ ਕੋਈ ਨਹੀਂ, ਅਸੀਂ ਦੇਣ ਦੇ ਆ ਨਾ, ਕੋਈ ਗੱਲ ਨਹੀਂ, ਨਿਆਣੇ ਏਦਾਂ ਬਲ ਪੁਲ ਜਾਂਦੇ ਹੁੰਦੇ ਆ।
ਮੁੜ ਕੇ ਸਾਡਾ ਨੀ ਨਾ ਜਰਿਆ ਜਾਣਾ, ਫੇਰ ਆਖਣਾ ਵੀ ਇਹਨਾਂ ਦਾ ਏਡਾ ਬੜਾ ਹੋ ਗਿਆ ਤੇ ਮੇਰਾ ਨਿੱਕਾ ਜਿਹਾ ਰਹਿ ਗਿਆ।
ਹਾਂ ਤੇ ਕੋਈ ਨਹੀਂ, ਦੇਣ ਤੇ ਡਏ ਉਹਨੂੰ ਵੀ, ਹੁਣ ਜਿੱਥੇ ਉਹਦੀ ਉਮਰ ਆ, ਉਹਨੇ ਉਸ ਹਿਸਾਬ ਨਾਲ ਵਧਣਾ, ਸਾਡੇ ਨੇ ਸਾਡੇ ਹਿਸਾਬ ਉਮਰ ਦੇ ਨਾਲ ਵਧਣਾ।
ਪਰ ਨਹੀਂ, ਇਹਨੇ ਕਦੀ ਲਿਆਂਦਾ ਹੀ ਕੱਖ ਨਹੀਂ ਘਰ। ਬੰਦਾ ਐਵੇਂ ਫਰੂਟ ਲੈ ਆਉਂਦਾ ਥੋੜਾ ਬਹੁਤਾ, ਆਣ ਕੇ ਰੱਖਦਾ ਰਸੋਈ ਦੇ ਵਿੱਚ ਵੀ ਚੱਲ ਅੱਛਾ ਕੁਛ ਨਾ ਕੁਛ ਲੈ ਕੇ ਆਈ ਆ।
ਅੰਦਰ ਜੋੜਦੀ ਆ।
ਉਹ ਤੇ ਗੱਲ ਵਾ, ਅਸੀਂ ਪਤਾ ਨੀ ਕੀ ਤੇਲ ਭੁੰਨ ਕੇ ਇਹਦੇ ਹੱਥ ਦੇ ਉੱਤੇ ਰੱਖ ਦਿੱਤੇ ਆ, ਜਿਹੜੀ ਘਰ 'ਚ ਕੋਈ ਚੀਜ਼ ਹੀ ਨਹੀਂ ਆਉਂਦੀ ਸਾਂਝੇ ਥਾਂ।
ਚੱਲ ਅੱਛਾ ਕੋਈ ਗੱਲ ਨਹੀਂ, ਰਲ ਮਿਲ ਕੇ ਰਹੋ, ਮੈਨੂੰ ਇਹੋ ਹੀ ਆ ਵੀ ਰਲ ਮਿਲ ਕੇ ਰਹੋ, ਲੜੋ ਨਾ।
ਰੋਟੀ ਲਿਆਦਾ ਹੁਣ, ਚਲੋ ਦੱਸ ਦੋ।
ਆ ਲੈ ਆ ਜਾ। ਦੱਸ ਮੈਨੂੰ ਯੋਧਾ ਆਖਣ ਡਿਆ ਸੀ ਵੀ ਆਹ ਗੱਲ ਵਾ, ਫਿਰ ਗੋਪੀ ਨੇ ਮਨਾ ਕਰ ਦਿੱਤਾ ਹੋਊ ਇਹਨੂੰ। ਚੱਲ ਅੱਛਾ ਕੋਈ ਨਹੀਂ, ਰੋਟੀ ਖਾ ਕੇ ਮੈਂ ਪੁੱਛੂੰਗਾ ਭਲਾ ਇਹਨੂੰ ਵੀ ਤੈਨੂੰ ਗੋਪੀ ਨੇ ਮਨਾ ਕੀਤਾ ਵਾ ਕਿ ਜਾਂ ਤੂੰ ਆਪੇ ਹੀ ਆਖੀ ਜਾਂਦਾ ਵਾ। ਓਏ।
ਮਿਸਤਰੀਆਂ ਦਾ ਵੇਖ ਲਾ, ਆਂਦੇ ਸਾਰਾ ਸਮਾਨ ਲੈ ਆਓ, ਸਾਰਾ ਸਮਾਨ। ਹੁਣ ਸਭ ਕੁਛ ਲਿਆਣ ਕੇ ਸੀਮੈਂਟ ਵੀ ਰੱਖ ਲਿਆ, ਸਰੀਆ ਬਜਰੀ ਰੇਤ ਵੀ ਆ ਗਈ ਓ, ਤੇ ਉਹ ਸੀਮੈਂਟ ਹੁਣ ਬਰਸਾਤ ਵਾ ਤੇ ਖਰਾਬ ਹੀ ਹੋਣਾ ਵਾ ਨਾ। ਚੰਗੇ ਮਿਸਤਰੀ ਆਏ।
ਕੀ ਕਰਨ ਦਾ ਇੱਥੇ?
ਕੁਛ ਨੀ, ਮੈਂ ਆ ਡਈ ਆਖਣ ਵੀ ਰੇਤਾ ਬਜਰੀ ਦਵਾ ਦਵ ਲੈ ਆਓ, ਲੈ ਆਓ, ਆਹ ਲੈ ਆਓ, ਇੱਟਾਂ ਲੈ ਆਓ, ਸੀਮੈਂਟ ਲੈ ਆਓ, ਸਰੀਆ ਲੈ ਆਓ, ਸਭ ਕੁਛ ਲਿਆਣ ਕੇ ਰੱਖਿਆ ਹੁਣ। ਤੇ ਹੁਣ ਮਿਸਤਰੀਆਂ ਦਾ ਵੇਲ ਨਹੀਂ ਆਏ ਨਹੀਂ, ਇਸ ਤਰ੍ਹਾਂ ਮਿਸਤਰੀ ਖਰਾਬ ਕਰਦੇ।
ਆਹੋ ਇਹ ਤੇ ਇਦਾਂ ਹੀ ਕਰਦੇ ਹੁੰਦੇ ਆ, ਇਦਾਂ ਉਹਨਾਂ ਨੇ ਹਫਤਾ ਲੰਘਾ ਹੀ ਦੇਣਾ ਵਾ।
ਚਲੋ ਆ ਜਾਣਗੇ, ਪਰ ਨਾ ਕੋਈ ਕੰਮ ਕਰਨ ਜੋਗਾ ਨਾ ਕਿਤੇ। ਜਦ ਤੂੰ ਵੀ ਆਂਦੀ ਸੀ ਮੈਂ ਵਾਂਢੇ ਜਾਣਾ, ਉਹ ਵੀ ਆਂਦੀ ਸੀ ਜਾਣਾ, ਤੇ ਮੈਂ ਡੱਕ ਡੱਕ ਰੱਖਿਆ ਤੁਹਾਨੂੰ।
ਆਹੋ ਉਹ ਤੇ ਚਲੋ ਹੈ ਹੀ ਆ। ਤੇ ਫਿਰ ਫਾਇਦਾ ਵੀ ਕੀ ਹੋਇਆ ਮੰਮੀ ਅੱਜ ਮੇਰੇ ਘਰ ਰਹਿਣ ਦਾ ਵੀ? ਵੀ ਮੈਂ ਜੋ ਰੋਟੀ ਪਾਣੀ ਕੀਤਾ ਵਾ ਟਾਈਮ ਨਾਲ ਕੀਤਾ ਵਾ ਤੇ ਤਾਂ ਵੀ ਦੀਦੀ ਖੁਸ਼ ਨਹੀਂ ਹੈਗੇ।
ਕਿਉਂ, ਕੀ ਹੋਇਆ? ਕੀ ਗੱਲ ਹੋਈ ਆ?
ਉਹੀ ਵੀ ਆਲੂ ਵਾਲੇ ਪਰੌਂਠਿਆਂ ਦੀ ਗੱਲ ਹੋ ਗਈ ਵੀ ਆਲੂ ਵਾਲੇ ਪਰੌਂਠੇ ਲਾਉਣੇ, ਮੈਨੂੰ ਪਹਿਲਾਂ ਦੱਸ ਦਿੰਦੇ ਆਲੂ, ਮੈਂ ਆਲੂਆਂ ਵਾਲੇ ਲਾ ਦਿੰਦੀ।
ਤੂੰ ਪੁੱਤ ਜਦੋਂ ਕਾ ਛੁੱਟੀ ਵਾਲੇ ਦਿਨ ਕੰਮ ਹੁੰਦਾ ਵਾ ਨਾ, ਉਦੋਂ ਨਿਆਣੇ ਵੀ ਘਰ ਹੁੰਦੇ ਆ, ਤੇ ਤੂੰ ਹੀ ਇੱਕ ਦੂਜੀ ਨੂੰ ਪੁੱਛ ਲਿਆ ਕਰੋ। ਜੇ ਤੁਸੀਂ ਉਹਨੂੰ ਨਹੀਂ ਤੁਸੀਂ ਇੱਕ ਦੂਜੀ ਨੂੰ ਪੁੱਛਣਾ, ਤੁਸੀਂ ਮੈਨੂੰ ਪੁੱਛ ਲਿਆ ਕਰੋ।
ਕਦੀ ਆਲੂਆਂ ਵਾਲੀਆਂ ਪਕਾ ਲਈਆਂ, ਕਦੀ ਗੋਭੀ ਆ ਜਾਣੀ ਗਾੜੀ, ਗੋਭੀ ਵਾਲੀਆਂ ਪਕਾ ਲਈਆਂ, ਕਦੀ ਮੂਲੀ ਵਾਲੀ ਪਕਾ ਲਈ, ਕਦੀ ਮਿੱਸੀਆਂ ਰੋਟੀਆਂ ਪਕਾ ਲਈਆਂ। ਚਲੋ ਦ- ਹੁੰਦਾ ਵਾ ਛੁੱਟੀ ਵਾਲੇ ਦਿਨ ਕੋਈ ਵੀ ਵੱਖਰੀ ਚੀਜ਼ ਹੀ ਹੋਵੇ।
ਨਹੀਂ, ਪਕਾਉਣ ਦੀ ਤੇ ਕੋਈ ਗੱਲ ਨਹੀਂ, ਜਿੱਥੇ ਮੈਂ ਸਬਜ਼ੀ ਬਣਾਈ ਆ, ਰੋਟੀਆਂ ਲਾਈਆਂ, ਮੈਂ ਉਹ ਫਿਰ ਮੈਨੂੰ ਇੱਕ ਕੰਮ ਹੀ ਕਰਨਾ ਪੈਣਾ ਸੀਗਾ ਉੱਥੇ, ਉਹ ਤਾਂ ਮੈਂ ਲਾ ਹੀ ਲੈਣੀਆਂ ਸੀਗੀਆਂ। ਪਰ ਇਹ ਨਾ ਵੀ ਪਹਿਲਾਂ ਬੰਦਾ ਸਲਾਹ ਕਰ ਲੇ, ਹੁਣ ਕਿੰਨਾ ਦਿਨ ਆ ਗਿਆ ਵਾ ਤੇ ਫੇਰ ਜਾ ਕੇ ਦੱਸਣ ਡਿਆ ਵਾ ਵੀ ਆਲੂਆਂ ਵਾਲੇ ਲਾਉਣੇ ਸੀਗੇ। ਇਹ ਤਾਂ ਹੁੰਦਾ ਸਵੇਰੇ ਉੱਠਦੇ ਹੀ।
ਚੱਲ ਕੋਈ ਨਹੀਂ, ਆਪੇ ਪਕਾ ਲੈਂਦੀ ਆ ਨਿਆਣਿਆਂ ਵਾਸਤੇ, ਮੈਂ ਆਖ ਦਿੱਤਾ ਉਹਨੂੰ ਅੱਗੇ।
ਤੇ ਹੁਣ ਜਿਹੜੇ ਮੈਂ ਮੈਂ ਮਿਹਨਤ ਕੀਤੀ ਮੇਰੀ ਤਾਂ ਬੇਕਾਰ ਹੀ ਗਈ ਨਾ।
ਉਹ ਵੀ ਮੈਨੂੰ ਪੁੱਛਣ ਡਈ। ਚੱਲ ਕੋਈ ਗੱਲ ਨਹੀਂ, ਹੁਣ ਜਿਹੜੀਆਂ ਜਿਹੜੀ ਮਿਹਨਤ ਹੁਣ ਕੀਤੀ, ਹੁਣ ਕੀ ਕਰਨਾ, ਨਿਆਣੇ ਮੰਗਣ ਡਏ ਈ ਓ। ਤੇ ਤੂੰ ਮੈਨੂੰ ਪੁੱਛ ਲਿਆ ਕਰ ਵੀ ਕੀ ਅੱਜ ਮੈਂ ਮੰਮੀ ਬਣਾਉਣਾ ਵਾ।
ਆਹ ਜਿੱਦਾਂ ਹੁਣ ਮੇਰੇ ਨਾਲ ਅੱਜ ਹੋਈ ਆ, ਮੈਂ ਤਾਂ ਫਿਰ ਵਾਰ-ਵਾਰ ਪੁੱਛਣਾ ਹੀ ਆ ਵੀ ਕੀ ਬਣਾਉਣਾ ਕੀ ਬਣਾਉਣਾ ਵਾ, ਵੀ ਜਦੋਂ ਹੁਣ ਮੇਰੀਆਂ ਪੱਕੀਆਂ ਰਹਿ ਜਾਣੀਆਂ ਵਾ, ਸਬਜ਼ੀ ਵੀ ਬਣੀ ਰਹਿ ਗਈ।
ਚੱਲ ਕੋਈ ਨਹੀਂ, ਆਪੇ ਸਬਜ਼ੀ ਰਾਤ ਨੂੰ ਖਾਧੀ ਜਾਊ।
ਉੱਦਾਂ ਮੈਨੂੰ ਕਹਿੰਦੇ ਰਹਿੰਦੇ ਵੀ ਤੂੰ ਸਬਜ਼ੀ ਨਹੀਂ ਬਣਾਉਂਦੀ, ਤੂੰ ਆਹ ਨਹੀਂ ਕਰਦੀ, ਤੂੰ ਆਹ ਨਹੀਂ ਕਰਦੀ। ਅੱਜ ਮੈਂ ਸਾਰਾ ਕੁਛ ਕੀਤਾ ਤਾਂ ਤਾਂ ਵੀ ਨਹੀਂ।
ਸਬਜ਼ੀ ਰਾਤ ਨੂੰ ਖਾਧੀ ਜਾਊਗੀ, ਸਬਜ਼ੀ ਨੂੰ ਕੁਛ ਨਹੀਂ ਹੁੰਦਾ, ਉਹਨੂੰ ਪਾ ਕਾਹੇ ਦੇ ਵਿੱਚ ਤੇ ਫਰਿੱਜ 'ਚ ਲਾ ਦੇ।
ਆਹੋ, ਉਹ ਤੇ ਫਿਰ ਮੈਂ ਹੁਣ ਰੱਖੂੰਗੀ ਨਾ।
ਆਹ, ਤੇ ਕੋਈ ਗੱਲ ਨਹੀਂ, ਕੁਛ ਨਹੀਂ ਹੋ ਗਿਆ। ਤੇ ਜੇ ਆਲੂਆਂ ਵਾਲੇ ਨਿਆਣੇ ਮੰਗਦੇ ਆ ਤਾਂ ਉਹਨਾਂ ਨੂੰ ਆਲੂਆਂ ਵਾਲੀ ਉਹਨੂੰ ਡਈ ਪਕਾਉਣ, ਪਕਾਉਂਦੀ ਰਹਿਣ ਦੇ।
ਠੀਕ ਆ, ਚਲੋ ਠੀਕ ਆ ਫਿਰ।
ਆਹ। ਚੰਗਾ। ਹੱਦ ਹੋ ਗਈ ਇਹਨਾਂ ਵਾਲੀ। ਉਹ ਆਂਦੀ ਮੈਂ ਨਹੀਂ ਉਹਨੂੰ ਪੁੱਛਣਾ, ਉਹ ਆਂਦੀ ਮੈਂ ਉਹਨੂੰ ਪੁੱਛ ਪੁੱਛ ਕੇ ਕੰਮ ਕਰਾਂ। ਤੇ ਦੱਸ ਤੁਸੀਂ ਇੱਕ ਚੌਂਕੇ 'ਚ ਜੇ ਇੱਕ ਦੂਜੀ ਨੂੰ ਪੁੱਛ ਲੋਗੀਆਂ ਤੇ ਤੁਸੀਂ ਲਿੱਸੀਆਂ ਹੋ ਚੱਲੀਆਂ ਹੀ ਕਿ ਤੁਹਾਡੀ ਸ਼ਾਨ ਘੱਟ ਚੱਲੀ ਆ ਵੀ ਅਸੀਂ ਕੂਆ ਇੱਕ ਦੂਜੀ ਨਾਲ ਕੂਣਾ ਹੀ ਹੈ ਨਹੀਂ। ਉਸ ਤਰ੍ਹਾਂ ਭਾਵੇਂ ਜੋ ਮਰਜ਼ੀ ਕਰਦੀਆਂ, ਨਾਲੇ ਸਲਾਹ ਇਹਨਾਂ ਦੀ ਇੱਕੋ ਹੀ ਹੁੰਦੀ ਆ। ਤੇ ਜਦੋਂ ਰੋਟੀ ਪਾਣੀ ਚੌਂਕੇ 'ਚ ਵੜਨਾ ਵਾ, ਉਦੋਂ ਇਹਨਾਂ ਦਾ ਆਇਆ ਵਾ ਕੰਮ। ਚਲੋ ਕੋਈ ਗੱਲ ਨਹੀਂ, ਟਾਈਮ ਲੰਘਣੀ ਦਿਆ, ਆਪੇ ਲੰਘ ਜਾਣਾ ਇਸ ਤਰ੍ਹਾਂ ਹੀ। ਮੈਂ ਬਹਿ ਰਹਿਣਾ ਇੱਥੇ ਇਹਨਾਂ ਦੇ ਵਿੱਚ।